1.5 ਲੱਖ ਮੁਰੱਬਾ ਮੀਲ ਸਿੱਖ ਰਾਜ ਭਾਗ ਕਾਇਮ ਹੋ ਗਿਆ। ਮੁਲਤਾਨ ਤੱਕ ਸਿੱਖ ਰਾਜ ਭਾਗ ਹੈ, ਚੀਨ ਤੱਕ ਸਿੱਖ ਰਾਜ ਭਾਗ ਹੈ। ਤਾਂ ਯਾਦ ਰੱਖਿਓ, ਹਿੰਦੁਸਤਾਨ ਨੂੰ ਅੱਜ ਤੱਕ ਜਿੰਨੇ ਵੀ ਲੁੱਟਣ ਵਾਲੇ ਆਏ ਐ, ਉਹ ਅਫਗਾਨ ਤੋਂ ਚੜ੍ਹ ਕੇ ਆਏ, ਦਰਰਾ ਖੈਬਰ ਦੀਆਂ ਘਾਟੀਆਂ ਤੋਂ ਚੜ੍ਹ ਕੇ ਆਏ। ਤਾਂ ਸਰਦਾਰ ਹਰੀ ਸਿੰਘ ਨਲੂਏ ਨੇ ਦਰਰਾ ਖੈਬਰ ਦੀ ਘਾਟੀ 'ਚ ਦੋ ਕਿਲੇ ਬਣਾਏ। ਯਾਦ ਰੱਖਿਓ, ਇੱਕ ਕਿਲਾ ਬਣਾਇਆ ਜਮਰੌਦ, ਇਹ ਦਰਰਾ ਖੈਬਰ ਦੀ ਘਾਟੀ ਹੈ, ਜਿਹਦੀਆਂ ਕੰਧਾਂ 12-12 ਗਜ ਚੌੜੀਆਂ, ਜਿਹਦੀ ਅਟਾਰੀ ਬਹੁਤ ਉੱਚੀ ਹੈ। ਦਰਰਾ ਖੈਬਰ ਦੀ ਘਾਟੀ ਬੜੀ ਸੁੰਦਰ ਹੈ। ਦਰਰਾ ਖੈਬਰ ਦੀਆਂ ਘਾਟੀਆਂ ਟੂਰਿਸਟ ਪਲੇਸ ਦੀਆਂ ਹਨ। ਦਰਰਾ ਖੈਬਰ ਦੀਆਂ ਘਾਟੀਆਂ ਪੂਰੇ ਵਰਲਡ ਵਿੱਚੋਂ ਆਪਣੀ ਮਿਸਾਲ ਆਪ ਨੇ। ਇਹ ਕਦੇ ਸਿੱਖ ਰਾਜ ਭਾਗ ਦਾ ਹਿੱਸਾ ਹੋਇਆ ਕਰਦੀਆਂ ਸੀ। ਸਰਦਾਰ ਹਰੀ ਸਿੰਘ ਨੇ ਇੱਕ ਕਿਲਾ ਬਣਾਇਆ ਜਮਰੌਦ, ਇੱਥੋਂ 12 ਕਿਲੋਮੀਟਰ ਦੂਰ ਜਾ ਕੇ ਇੱਕ ਕਿਲਾ ਬਣਾਇਆ ਪਿਸ਼ਾਵਰ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਲਾਹੌਰ ਬੈਠੇ ਹੈ।